ਪੰਜਾਬ ਵਿੱਚ ਚਿੱਟੇ ਨਾਲ ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਛੋਟੀ ਉਮਰ ਦੇ ਨੌਜਵਾਨ ਤਾਂ ਚਿੱਟੇ ਦੇ ਸ਼ਿਕਾਰ ਬਣੇ ਹੀ ਸੀ, ਹੁਣ ਤਾਂ ਚਿੱਟੀਆਂ ਦਾੜ੍ਹੀਆਂ ਵਾਲੇ ਬਾਬੇ ਵੀ ਇਸ ਦੀ ਭੇਟ ਚੜ੍ਹ ਚੁੱਕੇ ਨੇ ਤੇ ਉਹ ਵੀ ਚੋਰਾਂ ਵਾਂਗ ਲੁਕ ਲੁਕ ਕੇ ਚਿੱਟਾ ਪੀ ਰਹੇ ਨੇ। ਇਹਨਾਂ ਬਾਬਿਆਂ ਦਾ ਅੰਮ੍ਰਿਤ ਵੀ ਛਕਿਆ ਹੋਇਆ ਤੇ ਇਹ ਇੱਕ ਸੁੰਨੇ ਘਰੇ ਜਾ ਕੇ ਨਸ਼ਾ ਕਰ ਰਹੇ ਨੇ। ਡੇਰੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਇਹ ਸ਼ਖਸ। ਨੌਜਵਾਨਾਂ ਨੇ ਅਚਾਨਕ ਮਾਰੀ ਰੇਡ ਤੇ ਬਣਾਇਆ ਸਬੂਤ ਦੇ ਤੌਰ ਤੇ ਇੱਕ ਵੀਡੀਓ ਤੁਸੀਂ ਵੀ ਦੇਖ ਸਕਦੇ ਹੋ। ਇਹਨਾਂ ਬਜ਼ੁਰਗ ਬਾਬਿਆਂ ਦੀ ਇਹਨਾਂ ਨੇ ਕੀ ਸਫਾਈ ਦਿੱਤੀ ਹੈ, ਆਓ ਲੈ ਚੱਲਦੇ ਹਾਂ ਵੀਡੀਓ ਦੇ ਵੱਲ।
ਬੰਦ ਕੋਠੀ ਦੀ ਜਾਂਦੇ।
ਇੱਥੇ ਕੀ ਹੈ?
ਓਏ ਆ ਜਥੇਦਾਰ ਦਾ ਨਾਂ ਤਿਆਰ।
ਕੀ ਵੇਖਣਾ ਆ?
ਮੁੰਡੇ ਨੂੰ ਵੇਖਣਾ ਹੈ।
ਕਿਹੜੇ ਮੁੰਡੇ ਨੂੰ?
ਸ਼ਰਮ ਕਰ ਲੋ, ਦਾੜੀਆਂ ਚਿੱਟੀਆਂ ਤੁਹਾਡੀਆਂ ਤੇ ਅਕਲ ਨੂੰ ਹੱਥ ਮਾਰੋ।
ਤੁਹਾਡੇ ਮੋਟਰਸਾਈਕਲ ਦੀ ਮੈਂ ਬਣਾਈ ਆ ਜਿਹੜੇ ਤੁਸੀਂ ਡੇਰੇ ਤੇ।
ਨਹੀਂ, ਗੱਲ ਤੇ ਠੀਕ ਹੈ।
ਨਹੀਂ, ਜੇ ਤੁਹਾਡੇ ਹੁਣੇ ਜੇਬ ਚੋਂ ਪੱਲੀ
ਹੈ? ਹੁਣੇ ਜੇ ਅਸੀਂ ਤਲਾਸ਼ੀ ਕਰ ਲਈ ਨਾ।
ਤੇ ਦੱਸੋ ਕੀ ਕਰੋਗੇ ਜੇ ਹੁਣੇ ਤੁਹਾਡੇ ਜੇਬਾਂ 'ਚ ਵੜ ਗਈ
ਨਹੀਂ, ਗੱਲ ਤੇ ਮੇਨ ਆ ਗਈ ਜਦੋਂ ਗੱਲ ਦਾੜੀਆਂ ਤੇ ਵੇਖ ਲਾ ਤੂੰ। ਹੋਰ ਨਹੀਂ ਕੋਈ।
ਹੈ?
ਚਿੱਟੇ ਦੀ ਦਲਦਲ ਵਿੱਚ ਪੰਜਾਬ ਦੀ ਜਵਾਨੀ ਨਾਲ ਹੁਣ ਬੁੱਢੇ ਬਾਪੂ ਵੀ ਧੱਸਦੇ ਜਾ ਰਹੇ ਨੇ। ਚਿੱਟਾ ਇੰਨਾ ਸ਼ਰੇਆਮ ਵੱਧ ਚੁੱਕਿਆ ਕਿ ਇਹਨੂੰ ਨੱਥ ਪਾਉਣੀ ਮੁਸ਼ਕਲ ਜਾਪਦੀ ਏ। ਚਿੱਟੇ ਨੇ ਕਿੰਨੇ ਹੀ ਮਾਵਾਂ ਦੇ ਪੁੱਤ ਖੋਹ ਲਏ ਨੇ। ਬੁੱਢੇ ਮਾਂ-ਬਾਪ ਇਕੱਲੇ ਰਹਿ ਗਏ। ਪੁੱਤਾਂ ਨੇ ਸਹਾਰਾ ਬਣਨਾ ਸੀ, ਪਰ ਸਮਾਂ ਉਲਟ ਆ ਗਿਆ ਏ। ਬਾਕੀ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ।